ਪਚੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਹੋਈ ਸੀ ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਇਹਨਾਂ ਨੇ ਅਨ ਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ ਫਾਇਰਿੰਗ ਕਰਕੇ ਉੱਥੋਂ ਭਜਣਾ ਸ਼ੁਰੂ ਕਰਤਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜ਼ਬਤੀਸਾਰ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਇਸ ਨੂੰ ਜਿਵੇਂ ਕਿ ਅਸੀਂ ਲਿਸ 4th ਕਿਹਾ ਸੀ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰਵੋਕ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜ-ਤੋੜ ਫਾਇਰਿੰਗ ਕੀਤੀ ਹੈ ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟਰਲਾਈਜ਼ਡ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ ਲੇਟਸਟ ਜਿਹੜਾ 307 ਬਾਰੇ ਦਸੀ ਹੈ ਗੱਲ ਉਹਦੇ ਵਿੱਚ ਇਹ ਲੋਰਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਦਾ ਇਹ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ ਇੱਕ ਜੋ ਇਹ 2 ਨੰਬਰ ਐਫਆਰ ਧਨੋਲੇ ਦੀ ਜਿਹਦੇ ਵਿੱਚ ਇਹ ਵਾਂਟਡ ਸੀਗਾ ਉਹਦੇ ਸਾਥੀ ਹੀ ਸੀਗੇ ਉਹ ਵੀ ਕੋ ਐਕਿਊਜ਼ਡ ਨੇ ਇੱਕ ਸੁਖ ਚੈਨ ਸਿੰਘ ਉਰਫ ਛਿੰਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ ਜਦੋਂ ਇਸ ਨੂੰ ਟ੍ਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵਕਡ ਲੜੀ ਦੀ ਫਾਇਰਿੰਗ ਕੀਤੀ ਹੈ ਤੇ 67 ਐਫਆਇਰਸ ਦਰਜ 302 ਦੇ ਇੱਕ ਮੁਕਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ ਹੁਣ ਬੇਲ ਤੇ ਚੱਲ ਰਿਹਾ ਹੈ ਪਰੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਾ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਿਸ ਵਿੱਚ ਇਹਨੇ ਇੱਕ ਜਾਨਲੇਵਾ ਹਮਲਾ सुरेंद्रਪਾਲ ਉਰਫ ਪਾਲਾ ਤੇ ਕੀਤਾ ਸੀਗਾ ਬਰਨਾਲਾ ਜ਼ਿਲ੍ਹੇ ਦੇ ਚਰਚਿਤ ਗੈਂਗਸਟਰ ਵਜੋਂ ਜਾਣੇ ਜਾਂਦੇ ਗੁਰਮੀਤ ਸਿੰਘ ਮਾਨ ਉਰਫ ਕਾਲਾ ਤਨੋਲਾ ਪੁਲਿਸ ਮੁਠਪੇੜ 'ਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਉਹਨਾਂ ਦਾ ਇਨਕਾਊਂਟਰ ਹੋ ਗਿਆ। ਜਾਣਕਾਰੀਆਂ ਅਨੁਸਾਰ ਬਰਨਾਲਾ ਜ਼ਿਲ੍ਹੇ ਦੇ ਬਡਬਰ ਟੋਲ ਪਲਾਜ਼ੇ ਦੇ ਨੇੜੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਆਲਾ ਅਧਿਕਾਰੀ ਸੰਦੀਪ ਗੁਲ ਦੀ ਅਗਵਾਈ ਵਾਲੀ ਟੀਮ ਨਾਲ ਕਾਲਾ ਤਨੋਲਾ ਦੀ ਮੁਠਪੇੜ ਹੋ ਗਈ ਤੇ ਇਸ ਮੁਠਪੇੜ 'ਚ ਕਾਲਾ ਤਨੋਲਾ ਇਸ ਦੁਨੀਆ ਨੂੰ ਛੱਡ ਗਿਆ। ਪ੍ਰਾਪਤ ਜਾਣਕਾਰੀਆਂ ਅਨੁਸਾਰ ਏਜੀਟੀਐਫ ਦੀ ਟੀਮ ਗੈਂਗਸਟਰ ਕਾਲਾ ਉਹਲਾ ਦੀ ਪੈੜ ਦੱਬਦੀ ਹੋਈ ਉਸ ਦਾ ਪਿੱਛਾ ਕਰਦੀ ਆ ਰਹੀ ਸੀ ਜਦੋਂ ਕਾਲਾ ਤਨੋਲਾ ਟੋਲ ਪਲਾਜ਼ਾ ਨੇੜੇ ਪਹੁੰਚਿਆ ਤਾਂ ਉਸ ਦਾ AGTF ਟੀਮ ਨਾਲ ਮੁਕਾਬਲਾ ਹੋ ਗਿਆ ਪੁਲਿਸ ਪਾਰਟੀ ਨਾਲ ਹੋਈ ਮੁੱਠਪੇੜ ਦੌਰਾਨ ਕਾਲਾ ਤਨੋਲਾ ਦਾ ਇਨਕਾਊਂਟਰ ਹੋ ਗਿਆ AGTF ਦੇ ਅਧਿਕਾਰੀ ਸੰਦੀਪ ਕੁਮਾਰ ਗੋਇਲ ਨੇ ਇਸ ਮੁੱਠਪੇੜ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਜਲਦੀ ਹੀ ਪੁਲਿਸ ਇਸ ਮੁਕਾਬਲੇ ਸੰਬੰਧੀ ਵਿਸਤਾਰ ਸਥਿਤ ਜਾਣਕਾਰੀ ਮੀਡੀਆ ਨਾਲ ਸਾਂਝੀ ਕਰੇਗੀ ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪੁਲਿਸ ਅਤੇ AGTF ਦੇ ਅਧਿਕਾਰੀ ਘਟਨਾ ਵਾਲੀ ਥਾਂ ਉੱਤੇ ਮੌਜੂਦ ਹਨ ਦੱਸ ਦਈਏ ਕਿ ਕਰੀਬ 1 ਮਹੀਨਾ ਪਹਿਲਾਂ ਕਾਲਾ ਤਨੋਲਾ ਤੇ ਉਸ ਦੇ ਸਾਥੀਆਂ ਇੱਕ ਟਰੱਕ ਯੂਨੀਅਨ ਤਨੋਲਾ ਦੇ ਸਾਬਕਾ ਪ੍ਰਧਾਨ ਸੀਨੀਅਰ ਕਾਂਗਰਸੀ ਆਗੂ ਸੁਰਿੰਦਰ ਕੁਮਾਰ ਬਾਲਾ ਉੱਪਰ ਫਾਇਰਿੰਗ ਕਰਕੇ ਉਸ ਨੂੰ ਗੰਭੀਰ ਰੂਪ ਚ ਜ਼ਖਮੀ ਕਰ ਦਿੱਤਾ ਸੀ ਕਾਲਾ ਤਨੋਲਾ ਅਤੇ ਉਸ ਦੇ ਸਾਥੀਆਂ ਖਿਲਾਫ ਤਨੋਲਾ ਥਾਣਾ ਵਿੱਚ ਇਰਾਦਾ ਕਤਲ ਤੇ ਆਜੱਸ ਐਕਟ ਦੇ ਜੁਰਮ ਤਹਿਤ ਥਾਣਾ ਤਨੋਲਾ ਵਿੱਚ ਕੇਸ ਦਰਜ ਕਰਕੇ ਉਸ ਦੀ ਸਰਗਰਮੀ ਨਾਲ ਤਲਾਸ਼ ਕੀਤੀ ਜਾ ਰਹੀ ਸੀ ਅੱਜ ਉਸ ਦੀ ਏਜੀਟੀਐਫ ਦੀ ਟੀਮ ਨਾਲ ਹੋਈ ਮੁਠਪੇੜ ਚ ਉਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਗੈਂਗਸਟਰ ਕਾਲਾ ਤਨੋਲਾ ਐਮਸੀ ਬਨਣ ਤੋਂ ਬਾਅਦ ਨਗਰ ਤਨੋਲਾ ਦਾ ਮੀਤ ਪ੍ਰਧਾਨ ਵੀ ਰਹਿ ਚੁੱਕਾ ਦੱਸ ਦਈਏ ਕਿ ਕਾਲਾ ਤਨੌਲਾ ਹਿਸਟਰੀ ਸੀਟਰ ਸੀ ਤੇ ਉਸ ਦੇ ਖਿਲਾਫ 70 ਦੇ ਕਰੀਬ ਕ੍ਰਿਮੀਨਲ ਕੇਸ ਦਰਜ ਸਨ ਹਾਂਜੀ ਰੋਲ ਸਰ ਥੱਲੇ ਕਰ ਮੜਾ ਜਾ ਕਰੋ ਜੀ ਜੀ ਕਰਨਾ ਚਾਹਤਾ ਅਸੀਂ ਸ਼ੁਰੂ ਹਾਂਜੀ ਭਈਆ ਥੱਲੇ ਕਰੀ ਟੈਲੀਪੋਸ ਮੇਰੀ ਸੂਚਨਾ ਮਿਲੀ ਕਿ ਮੈਂ ਇੱਥੇ ਪਹੁੰਚੇਗੇ ਸਰ ਕਿੱਥੋਂ ਜਾ ਰਹੇ ਸੀ ਪਹੁੰਚ ਮੈਂ ਤੁਹਾਨੂੰ ਐਸਐਸਪੀ ਸਾਹਮਣੇ ਬਰੀਫ ਕੀਤਾ ਹੈ ਕਿ ਸਾਡੇ ਕੋਲੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਹੈਗੀ ਸੀ ਆ ਇਸ ਦਾ ਪਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫਲਾਈ ਵੀ ਸੀਗੀ 302 ਦੇ ਕੇਸ ਦੇ ਵਿੱਚ ਇਹ ਹੀ ਕਨਵਿਕਟ ਹੈਗਾ ਇਹਦੇ بڑے ਕੇਸਿਸ ਤੇ ਟਰਾਇਲ ਚੱਲ ਰਹੇ ਨੇ ਬੜਿਆਂ ਚ ਇਹ ਕਨਵਿਕਟ ਹੈਗਾ ਬੜੇ ਅੰਡਰ ਤਫ਼ਤੀਸ਼ ਹੈਗੇ ਸੀ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁਰਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਾ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵਕਡ ਜਿਹੜੀ ਹੈਗੀ ਫਾਇਰਿੰਗ ਕੀਤੀ ਹੈ ਜਿਸ ਦੇ ਵਿੱਚ ਇਨਸਪੈਕਟਰ ਜੀਟੀਐਫ ਇਨਸਪੈਕਟਰ ਕੁਸ਼ਪਿੰਦਰ ਤੇ ਸਾਥੀ ਇਨਸਪੈਕਟਰ ਜਸਪ੍ਰੀਤ ਨੂੰ ਫਾਇਰ ਆਮ ਇੰਜਰੀਜ਼ ਆਈਆਂ ਨਹੀਂ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜਾਪਤੇਸਾਰ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਫਿਰ ਇਸ ਨੂੰ ਜਿਸ ਤਰ੍ਹਾਂ ਕਹਿੰਦੇ ਲਿਸ ਅਸੀਂ ਫੋਰਸ ਕਿਤੇ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰਵੋਕ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਇਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਜ਼ ਬੀਨ ਨਿਊਟਰਲਾਈਜ਼ਡ ਜਿਸ ਤਰ੍ਹਾਂ ਐਸਐਸਬੀ ਸਾਹਮਣੇ ਤੁਹਾਨੂੰ ਦੱਸਿਆ ਇਹਦੇ ਵਿੱਚੋਂ ਹੁਣ ਤੱਕ ਤੇ ਜਿਹੜੇ ਵੈਪਨਸ ਰਿਕਵਰ ਹੋਏ ਐ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇ ਆ ਕਾਰ ਰਿਕਵਰ ਹੋਈ ਐ ਜਿਹਦੇ ਵਿੱਚ ਇਹ ਕੰਫਰ ਰਿਆ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਆ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਬੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ ਇਹ ਕਾਰਾਤਨੋਡੇ ਵਾਲੀ ਇਸਨ ਮੌਕੇ ਤੇ ਹੀ ਡੈਥ ਹੋ ਗਈ ਇਹਦੀ ਹਾਂ ਬਿਕਾਜ਼ ਜਿਹੜੀ ਜੋ ਹੈਗਾ ਉਹਦੇ ਵਿੱਚ ਬਟ ਫਿਰ ਵੀ ਆਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਹੀ ਹੈਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲਸ ਆਫ दैट ਵੀ ਕੈਨ ਬੀ ਰਿਵਾਈਵਡ অর ਸਮਥਿੰਗ ਲਾਈਕ ਦੋ ਜਿਹੜੀ ਹੈਗੀ ਪ੍ਰਕਿਰਿਆ ਨੂੰ ਫੋਲੋ ਕੀਤਾ ਗਿਆ ਜਦ ਤਿੰਨ ਸਾਹ ਦੇਖਦੇ ਆ ਡਾਕਟਰ ਸਰ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਇਸ ਜਗ੍ਹਾ ਤੇ ਉਹ ਆਈ ਸੀ ਜਾਂ ਉਹ ਇੱਥੇ ਪਹਿਰੇ ਹੋ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਂਡ ਅਪ ਹੋਏ ਆ ਸਾਰੀ ਗਹਿਣ ਪੁੱਛਗਿਛ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਦੇਣਗੇ ਇਸ ਬਾਰੇ ਹਾਂ ਜੀ ਹਾਂ ਸਰ ਜਿਹੜਾ ਅੱਜ ਇੱਥੇ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਜਾਣਕਾਰੀ ਦਿਓ ਜੀ ਅੱਜ ਸ਼ਾਮ ਨੂੰ ਇੱਕ ਇਹ ਕੈਟੇਗਰੀ ਗੈਂਗਸਟਰ ਜੋ ਬਰਨਾਲਾ ਦੇ ਵਿੱਚ ਧਨੋਲੇ ਥਾਣੇ ਦਾ ਰਹਿਣ ਵਾਲਾ ਹੈਗਾ ਗੁਰਮੀਤ ਸਿੰਘ ਕਾਲਾ ਧਨੋਲਾ ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ ਐਫਆਈਆਰ ਜੋ ਧਨੋਲੇ ਥਾਣੇ ਦੇ ਵਿੱਚ ਹੋਈ ਸੀਗੀ ਜਿਸਮੇ ਭਗੋੜਾ ਥਾ ਜਿਸਮੇ ਇਹਨੇ ਇੱਕ ਜਾਨਲੇਵਾ ਹਮਲਾ सुरेंद्रਪਾਲ ਉਰਫ ਕਾਲਾ ਤੇ ਕੀਤਾ ਸੀਗਾ ਉਹਦੀ ਭਾਲ ਦੇ ਤਹਿਤ ਏਜੀਟੀਐਫ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮ ਏਜੀਟੀਐਫ ਦੀ ਇੱਥੇ ਪਹੁੰਚੀ ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਇਹਨਾਂ ਨੇ ਅਨਪਰੋਕਵੇਟਿਵ ਫਾਇਰਿੰਗ ਸ਼ੁਰੂ ਕਰਤੀ ਫਾਇਰਿੰਗ ਕਰਕੇ ਉੱਥੋਂ ਭਜਣਾ ਸ਼ੁਰੂ ਕਰਤਾ ਤੇ ਰਿਟੈਲੀਟਰੀ ਫਾਇਰ ਦੇ ਵਿੱਚ ਜਦੋਂ ਆਪਣੀ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੋਲਾ ਨੂੰ ਫਾਇਰ arm ਇੰਜਰੀਜ਼ ਆਈ ਐਂਡ ਹੀ ਇਸ ਅਕਮ ਟੂ ਦੀ ਇੰਜਰੀਜ਼ ਐਂਡ ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮ ਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇਨਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇਨਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ ਇਹਨਾਂ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਐਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨ ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ ਉਹ ਵੀ ਬਰਾਮਦ ਪਰ ਇਹਦੇ ਵਿੱਚ ਹੋਰ ਵੀ ਬੰਦੇ ਸੀ ਇਹਦੇ ਨਾਲ ਸਾਹਮਣੇ ਜੀ ਤਿੰਨ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ ਇੱਕ ਜੋ ਇਹ 2 ਨੰਬਰ ਐਫਆਰ ਧਨੋਲੇ ਦੀ ਜਿਹਦੇ ਵਿੱਚ ਵਾਂਟਡ ਸੀਗਾ ਉਹਦੇ ਸਾਥੀ ਹੀ ਸੀਗੇ ਉਹ ਵੀ ਕੋ-ਐਕਿਊਜ਼ਡ ਨੇ ਇੱਕ ਸੁਖਚੈਨ ਸਿੰਘ ਉਰਫ ਛਿੰਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਅਸੀਂ ਅਸੀਂ ਰਾਉਂਡ ਅਪ ਕੀਤਾ ਜਿਸ ਤਰ੍ਹਾਂ ਬਾਹਰ ਲੋਕਾਂ ਨੇ ਕਹਿੰਿਆ ਕਿ ਉਹਨਾਂ ਦੇ ਵਿੱਚੋਂ ਕੋਈ ਆਲੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ ਨਹੀਂ ਅਭੀ ਇੰਜਰੀਸ ਸਾਰੇ ਨੂੰ ਅਸੀਂ ਚੈੱਕ ਕਰਾਂਗੇ ਮੈਡੀਕਲ ਹੋਏਗਾ ਕਾਲੇ ਦੀ ਡੈਥ ਹੋ ਗਈ ਹੈ ਜੀ ਹਾਂ ਜੀ ਹੀ ਸਕਮ ਟੂ ਦੀ ਇੰਜਰੀਸ ਸਰ ਇਸ ਗੈਂਗਸਟਰ ਦੀ ਗੱਲ ਕਰਦੇ ਉਹ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਅਦ ਅਦਰਦ ਸਿਕਰ ਜੀ ਉਹਦੇ ਉਹਦੇ ਤੇ ਉਹ ਇਹ ਕੈਟੇਗਰੀ ਗੈਂਗਸਟਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਦੇ ਤੇ 67 ਐਫਆਇਰਸ ਦਰਜ ਹੈ 302 ਦੇ ਇੱਕ ਮੁਕਦਮੇ ਦੇ ਵਿੱਚ ਉਹ ਕਨਵਿਕਟਿਡ ਹੈਗਾ ਹੁਣ ਬੇਲ ਤੇ ਚੱਲ ਰਿਹਾ ਹੈ ਹੁਣ ਵੀ ਜਿੱਦਾਂ ਇਹ ਰੀਸੈਂਟਲੀ 1 ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਬੁਢੇ ਤੇ ਮੁਕਦਮਾ ਦਰਜ ਹੋਇਆ ਜਿਹਦੇ ਵਿੱਚ ਉਹਨੇ ਇੱਕ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬਹਿਰਮੀ ਨਾਲ ਊਟਮਾਰ ਕੀਤੀ ਸੀ ਤੇ ਫਾਇਰ ਇੰਜਰੀਜ਼ ਕੀਤੀ ਸੀ ਕੋਈ ਪੁਲਿਸ ਮੁਲਾਜ਼ਮ ਵੀ ਜਖਮੀ ਹੋਇਆ ਜੀ ਹਾਂਜੀ ਦੋ ਜਿੱਦਾਂ ਮੈਂ ਦੱਸਿਆ ਏਜੀਟੀਐਫ ਤੇ ਸਾਡੇ ਦੋ ਮੁਲਾਜ਼ਮ ਇਹ ਇਨਸਪੈਕਟਰ ਪੁਸ਼ਪਿੰਦਰ ਤੇ ਸਬ ਇਨਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਇੰਜਰੀਜ਼ ਆਈਆਂ ਦੇ ਹੈਵ ਬੀਨ ਟੇਕਨ ਟੂ ਦੀ ਹਸਪੀਟਲ ਫਾਰ ਫਰਦਰ ਟਰੀਟਮੈਂਟ ਸੋ ਜਿਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾ ਰਹੇ ਸੀ ਤੇ ਉਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਨਜਾਇਜ਼ ਧੱਕਾ ਹੋਇਆ ਉਹਦੇ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾਗਾ ਕਿ ਉਹਨੂੰ ਨਜਾਇਜ਼ ਧੱਕਾ ਕੀਤਾ ਉਹਦਾ ਉਹ ਵਿਰੋਧ ਕਰ ਰਹੇ ਨਹੀਂ ਜੀ ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ ਮੌਕੇ ਤੇ ਹੀ ਤੁਸੀਂ ਹੈਗੇ ਹੋ ਅਸੀਂ ਜੋ ਹੋਇਆ ਇੱਥੇ ਲਾਈਵ ਐਂਕਾਊਂਟਰ ਹੋਇਆ ਹੈ ਤੇ ਜੋ ਰਾਉਂਡ ਅਪ ਹੋਏ ਹਨ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਭੀ ਪਰਚਾ ਦਰਜ ਹੋਗਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕੀ ਹੈ ਇਹਨਾਂ ਨੂੰ ਸਿਵਲ ਹਸਪਤਲ ਚ ਜਾਈ ਹਾਂਜੀ ਤੁਸਬਾ ਥੈਂਕ ਯੂ